ਅੱਜ ਕੀ ਆ ਇਸ਼ਿਤਾ?
ਜਨਮ ਦਿਨ।
ਹੈਪੀ ਬਰਥਡੇ ਆ। ਅੱਜ ਅਸੀਂ ਇਕੱਠੇ ਹੀ ਬਰਥਡੇ ਮਨਾ ਰਹੇ ਆ ਮੋਨਿਕਾ ਭੈਣ ਦਾ ਤੇ ਇਸ਼ਿਤਾ ਦਾ। Happy birthday to you. 4-5 ਸਾਲ ਇਹ ਉੱਥੇ ਇਕੱਲੇ ਜੰਗਲ ਦੇ ਵਿੱਚ ਰਹੇ, ਨਾਲ ਇਹਨਾਂ ਨੇ ਗਾਂ ਰੱਖੀ ਹੋਈ ਸੀ ਉੱਥੇ ਕਾਨਾ, ਜਿਹਦੇ ਨਾਲ ਇਹਨਾਂ ਦਾ ਇੰਨਾ ਪਿਆਰ ਸੀ, ਇੰਨਾ ਮਤਲਬ ਅਟੈਚਮੈਂਟ ਸੀ, ਉਹਨੂੰ ਹਰ ਟਾਈਮ ਨਾਲ ਰੱਖਣਾ। ਤੇ ਉਹਨਾਂ ਨੇ ਵੀ, ਉਹਨਾਂ ਨੂੰ ਆਪਾਂ ਡੌਗੀ ਕਹਿ ਸਕਦੇ ਹਾਂ, ਪਰ ਇਹਨਾਂ ਲਈ ਉਹ ਭਗਵਾਨ ਸੀ।
ਭਗਵਾਨ।
ਦੋਨਾਂ ਮਾਵਾਂ ਧੀਆਂ ਦੀ ਜ਼ਿੰਦਗੀ ਪਤਾ ਨਹੀਂ ਕਿੰਨੀ ਵਾਰੀ ਉਹਨਾਂ ਨੇ ਬਚਾਈ ਆ। ਅੱਜ ਮੋਨਿਕਾ ਭੈਣ ਬਿਲਕੁਲ ਠੀਕ ਨੇ, ਤੰਦਰੁਸਤ ਨੇ, ਚੜ੍ਹਦੀ ਕਲਾ 'ਚ ਨੇ।
तूने मेरा जितना दिल दुखाया था, मेरे कान्हा को मारने की कोशिश की, मेरी बेटी को, यहाँ कितनी लड़कियों को मारा जा रहा है, तेरे को तो भगवान भी नहीं बख्शेगा, याद रखना।
ਠੀਕ, ਕੋਈ ਬਾਤ।
मैंने आज तक कभी किसी मेरे गुस्सा।
ਸੌਰੀ ਬੋਲਦੀ ਹਾਂ ਤੁਹਾਨੂੰ। ਇੱਕ ਵਾਰੀ ਮੈਂ ਕਿਹਾ ਸੀ ਇਹ ਤੁਹਾਡੀ ਧੀਆਂ ਵਰਗੀ ਹੈ, ਧੀਆਂ ਵਰਗੀ ਨਹੀਂ ਹੈਗੀ, ਤੁਹਾਡੇ ਸਾਰੇ ਬੱਚੇ ਤੁਹਾਡੇ ਬੱਚੇ ਹੈ।
ਹਾਂਜੀ, ਹਾਂ ਬੱਚੇ ਮੇਰੀਆਂ ਧੀਆਂ।
ਐਨੀ ਨਹੀਂ, ਮੈਂ ਹੁਣ ਇਹਨਾਂ ਮੈਂ ਆਪ ਮਾਫੀ ਮੰਗਦੀ ਹਾਂ ਉਸ ਗੱਲ ਦੀ।
ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਕੀ ਆਸ਼ਿਤਾ?
ਜਨਮ ਦਿਨ।
ਹੈਪੀ ਬਰਥਡੇ ਆ। ਕਿਹਦਾ?
ਹੈਪੀ ਬਰਥਡੇ ਅੱਜ।
ਆਸ਼ਿਤਾ ਦਾ।
ਇਸ਼ਿਤਾ।
ਗਾਣਾ ਗਾ ਦੇ ਫਿਰ ਹੈਪੀ ਬਰਥਡੇ ਤੇ। ਚੱਲ, happy birthday to you, birthday to you Monika
You happy birthday to
Happy birthday to you.
mummy ਜੀ ਕਹਿ ਦੇ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੀਆਂ ਮਾਵਾਂ ਦੀ ਰਿਹਾਇਸ਼ 'ਚ ਖੜੇ ਹਾਂ ਅਸੀਂ, ਸਾਡੀਆਂ ਭੈਣਾਂ ਦੇ ਕੋਲ ਖੜੇ ਹਾਂ, ਸਾਡੀਆਂ ਬੱਚੀਆਂ ਦੇ ਕੋਲ ਖੜੇ ਹਾਂ। ਸਾਡੀ ਅੱਜ ਧੀ ਇਸ਼ਿਤਾ ਦਾ ਜਨਮ ਦਿਨ ਆ ਤੇ ਸਾਡੀ ਭੈਣ ਦਾ ਮੋਨਿਕਾ ਦਾ ਬਰਥਡੇ ਆ। ਮੋਨਿਕਾ ਦਾ ਬਰਥਡੇ 2 ਦਿਨ ਪਹਿਲਾਂ ਸੀਗਾ, 20 ਮਾਰਚ ਨੂੰ ਸੀਗਾ ਭੈਣ ਦਾ, ਤੇ ਇਸ਼ਿਤਾ ਦਾ ਬਰਥਡੇ ਹੈਗਾ ਅੱਜ।
20 ਮਾਰਚ ਨੂੰ।
ਅੱਜ ਅਸੀਂ ਇਕੱਠੇ ਹੀ ਬਰਥਡੇ ਮਨਾ ਰਹੇ ਹਾਂ ਮੋਨਿਕਾ ਭੈਣ ਦਾ ਤੇ ਇਸ਼ਿਤਾ ਦਾ। ਤੁਸੀਂ ਉਹ ਵੀਡੀਓ ਦੇਖੀ ਆ, ਇਸ਼ਿਤਾ ਭੈਣ ਤੇ ਮੋਨਿਕਾ ਭੈਣ ਜਦੋਂ ਸਾਡੇ ਕੋਲੇ ਆਏ ਸੀ। ਹਾਲਾਂਕਿ ਇਸ਼ਿਤਾ ਤਾਂ ਮੇਰੀ ਭਾਣਜੀ ਆ, ਮੋਨਿਕਾ ਮੇਰੀ ਭੈਣ ਆ। ਤੇ ਅੱਜ ਦੀਆਂ ਇਹ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਉਸ waheguru ਦੀ, ਉਸ ਅੱਲਾ ਦੀ, ਉਸ ਰਾਮ ਦੀ, ਉਸ ਭਗਵਾਨ ਦੀ ਕਿਰਪਾ ਹੋਈ ਆ, ਅੱਜ ਇਸ਼ਿਤਾ ਭੈਣ ਸਾਡੀ ਤੇ ਭਾਣਜੀ ਸਾਡੀ ਬਹੁਤ ਠੀਕ ਆ ਹੁਣ। ਪਹਿਲਾਂ ਤਾਂ ਇਹ ਬੋਲਦੀ ਨਹੀਂ ਸੀ, ਸਾਇਲੈਂਟ ਰਹਿੰਦੀ ਸੀ, ਚੁੱਪ ਸੀ, ਬੈਠੀ ਰਹਿੰਦੀ ਸੀ, ਐਦਾਂ ਐਦਾਂ ਬਸ ਕਰੀ ਜਾਣਾ ਬੈੱਡ ਤੇ ਬੈਠਿਆ। ਹੁਣ ਹੱਸਦੀ ਖੇਡਦੀ ਆ, ਗੱਲਾਂ ਕਰਦੀ ਆ, ਹੁਣ ਪੜ੍ਹਨ ਵੀ ਲੱਗਣਾ ਹਨਾ, ਸਕੂਲੇ ਲੱਗਣਾ ਨਾ, ਕਾਲਜ। ਹਾਂ, ਤੇ ਹੁਣ ਮੋਨਿਕਾ ਭੈਣ ਵੀ ਬਿਲਕੁਲ ਠੀਕ ਆ। ਮੋਨਿਕਾ ਭੈਣ ਚਾਹੁੰਦੀ ਆ ਮੈਂ ਜਾਵਾਂ ਵਾਪਸ ਜਾ ਕੇ ਆਪਣਾ ਜਿਹੜਾ ਇਹਨਾਂ ਦਾ ਮੈਡੀਟੇਸ਼ਨ ਸੈਂਟਰ ਖੋਲ੍ਹਿਆ ਹੋਇਆ ਸੀ ਉਹਨੂੰ ਦੁਬਾਰਾ ਰਨ ਕਰਾਂ, ਚਲਾਵਾਂ, ਹਨਾ। ਪਰ ਉੱਥੇ ਸਪੋਰਟ ਦੀ ਲੋੜ ਆ, ਲੋਕਲ ਉੱਥੋਂ ਦੇ ਜਿਹੜੇ ਕੋਈ ਭੈਣ ਭਰਾ ਨੇ ਕੋਈ ਉਹ ਸਾਡੇ ਨਾਲ ਜੁੜਨ। ਇੱਕ ਇਹਦੇ ਜਿਹੜੇ ਕੁਲੀਗ ਨੇ ਭੈਣ ਦੇ ਨਾਲ, ਜਿਵੇਂ ਸਵਾਮੀ ਜੀ ਨੇ, ਜਿਨ੍ਹਾਂ ਦੇ ਬਹੁਤ ਜ਼ਿਆਦਾ ਭਗਤ ਨੇ, ਜਿਨ੍ਹਾਂ ਦੇ ਕਰਕੇ ਇਹਨਾਂ ਨੇ ਇਹ ਰਾਹ ਚੁਣਿਆ ਸੀ, ਹਨਾ। ਬਾਇਓਲੋਜੀ ਦੇ ਪ੍ਰੋਫੈਸਰ ਸੀਗੇ ਭੈਣ ਜੀ, ਰਿਟਾਇਰਮੈਂਟ ਲੈ ਕੇ ਇਹਨਾਂ ਨੇ ਇੱਕ ਐਸਾ ਰਾਹ ਚੁਣਿਆ ਸੀ ਵੀ ਪਹਾੜਾਂ ਦੇ ਵਿੱਚ ਜਾ ਕੇ ਮੈਂ ਇੱਕ ਇਕਾਂਤਵਾਸ ਦੇ ਵਿੱਚ ਰਹਿ ਕੇ ਲੋਕਾਂ ਦਾ ਵੀ ਮੈਡੀਟੇਸ਼ਨ ਕਰਾਵਾਂਗੀ ਤੇ ਖੁਦ ਵੀ ਕਰਾਂਗੀ। ਉਸ ਤੋਂ ਪਹਿਲਾਂ ਬਹੁਤ ਲੰਬੇ ਟਾਈਮ ਤੋਂ ਮੈਡੀਟੇਸ਼ਨ ਨਾਲ ਜੁੜੇ ਵੀ ਹੋਏ ਸੀ ਮੋਨਿਕਾ ਭੈਣ। ਤੇ ਹੁਣ ਸਮਾਂ ਬੀਤਦਾ ਗਿਆ, 4-5 ਸਾਲ ਇਹ ਉੱਥੇ ਇਕੱਲੇ ਜੰਗਲ ਦੇ ਵਿੱਚ ਰਹੇ। ਨਾਲ ਇਹਨਾਂ ਨੇ ਗਾਂ ਰੱਖੀ ਹੋਈ ਸੀ ਉੱਥੇ, ਕਾਨਾ, ਜਿਹਦੇ ਨਾਲ ਇਹਨਾਂ ਦਾ ਇੰਨਾ ਪਿਆਰ ਸੀ, ਇੰਨਾ ਮਤਲਬ ਅਟੈਚਮੈਂਟ ਸੀ, ਉਹਨੂੰ ਹਰ ਟਾਈਮ ਨਾਲ ਰੱਖਣਾ। ਤੇ ਉਹਨਾਂ ਨੇ ਵੀ, ਉਹਨਾਂ ਨੂੰ ਆਪਾਂ ਡੌਗੀ ਕਹਿ ਸਕਦੇ ਹਾਂ, ਪਰ ਇਹਨਾਂ ਲਈ ਉਹ ਭਗਵਾਨ ਸੀ।
ਭਗਵਾਨ।
ਦੋਨਾਂ ਮਾਵਾਂ ਧੀਆਂ ਦੀ ਜ਼ਿੰਦਗੀ ਪਤਾ ਨਹੀਂ ਕਿੰਨੀ ਵਾਰੀ ਉਹਨਾਂ ਨੇ ਬਚਾਈ ਆ, ਕਿਉਂਕਿ ਉੱਥੇ ਜੰਗਲ ਦੇ ਵਿੱਚ ਰਹਿੰਦੇ ਸੀ, ਉੱਥੇ ਚੀਤੇ ਸੀ, ਉੱਥੇ ਜੰਗਲੀ ਬਿੱਲੇ ਸੀ, ਉੱਥੇ ਬਾਘ ਸੀ, ਪਰ ਇਹ ਮਾਵਾਂ ਧੀਆਂ ਦੋਨੋਂ ਉਹਨਾਂ ਦੋ ਵਫਾਦਾਰ ਜਾਨਵਰਾਂ ਕਰਕੇ ਸੇਫ ਰਹੀਆਂ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੀਆਂ ਰੀਲਾਂ ਵਗੈਰਾ, ਵੀਡੀਓ ਵਗੈਰਾ ਫੇਸਬੁੱਕ ਤੇ, YouTube ਤੇ ਦੇਖੀਆਂ ਇਹਨਾਂ ਦੇ ਕੁਲੀਗਸ ਨੇ ਜਿਹੜੇ, ਉਹਨਾਂ ਨੇ ਇਹਨਾਂ ਨਾਲ ਸੰਪਰਕ ਕੀਤਾ, ਮਿਲ ਕੇ ਆਏ, ਦੇਖ ਕੇ ਆਏ। ਉਹਨਾਂ ਨੇ ਜਦੋਂ ਦੇਖਿਆ ਵੀ ਇਹਨਾਂ ਦੀ ਹਾਲਤ ਠੀਕ ਨਹੀਂ ਹੈਗੀ, ਹਾਲਾਂਕਿ ਇਹਨਾਂ ਦੇ ਹਿਸਾਬ ਨਾਲ ਉਹ ਬਿਲਕੁਲ ਸਹੀ ਸੀ ਹਾਲਤ। ਭੈਣ ਕਹਿੰਦੀ ਵੀ ਮੈਂ ਜਿਉਣਾ ਹੀ ਉਸ ਤਰ੍ਹਾਂ ਚਾਹੁੰਦੀ ਸੀ, ਮੇਰੀ ਮਰਜ਼ੀ ਸੀ ਵੀ ਮੈਂ ਆਪਣਾ ਪੈਸਾ ਧੇਲਾ ਸਾਰਾ ਖਰਚ ਕੇ ਉੱਥੇ ਜਗ੍ਹਾ ਲਈ, ਉੱਥੇ ਮੈਂ ਆਪਣੇ ਰਹਿਣ ਦਾ ਇੰਤਜ਼ਾਮ ਕੀਤਾ। ਗੱਡੀ ਤੁਸੀਂ ਦੇਖੀ ਹੋਣੀ ਆ, ਉੱਥੇ ਹੀ ਖੜੀ ਅੱਜ ਵੀ ਪਹਾੜਾਂ ਦੇ ਵਿੱਚ, ਜਿੱਥੇ ਅਸੀਂ ਤੁਰ ਕੇ ਜਾਣਾ ਵੀ ਸਾਡੇ ਲਈ ਮੁਸ਼ਕਿਲ ਸੀ, ਇਹ ਭੈਣ ਉੱਥੇ ਗੱਡੀ ਲੈ ਕੇ ਗਏ ਹੋਏ ਸੀਗੇ। ਪਰ ਉਸ ਤੋਂ ਬਾਅਦ ਉੱਥੇ ਭੂਖਲਨ ਹੋਈ ਤੇ ਉਹ ਡਿੱਗ ਪਏ ਪਹਾੜ ਭੂੜ, ਰਸਤੇ ਬੰਦ ਹੋ ਗਏ। ਪਹਿਲਾਂ ਉੱਥੇ ਗੱਡੀ ਜਾਂਦੀ ਵੀ ਸੀਗੀ। ਤੇ ਫਿਰ ਚਲੋ ਉਹਨਾਂ ਵੀਰਾਂ ਨੇ ਸਾਡੇ ਨਾਲ, ਸ਼ੇਖਰ ਜੀ ਹੁਣੀ, ਹੋਰ ਸਾਰਿਆਂ ਨੇ ਸੰਪਰਕ ਕੀਤਾ ਤਾਂ ਅਸੀਂ ਉੱਥੇ ਗਏ। ਸਾਡਾ ਪਰਿਵਾਰ ਦਾ ਉੱਥੇ ਕਿੱਦਾਂ ਉੱਥੇ ਪਹੁੰਚਿਆ, ਤੁਸੀਂ ਦੇਖੀ ਵੀਡੀਓ, ਕਿੱਦਾਂ ਅਸੀਂ ਇਹਨਾਂ ਦੋਨਾਂ ਮਾਵਾਂ ਧੀਆਂ ਨੂੰ ਉੱਥੋਂ ਲੈ ਕੇ ਆਏ, ਮੋਨਿਕਾ ਭੈਣ ਨੂੰ ਤੇ ਇਸ਼ਿਤਾ ਭਾਣਜੀ ਨੂੰ ਸਾਡੀ ਨੂੰ। ਤਾਂ ਫਿਰ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਹਿੱਸਾ ਬਣੇ ਭੈਣ। ਅੱਜ ਮੋਨਿਕਾ ਭੈਣ ਬਿਲਕੁਲ ਠੀਕ ਨੇ, ਤੰਦਰੁਸਤ ਨੇ, ਚੜ੍ਹਦੀ ਕਲਾ 'ਚ ਨੇ। ਸਾਡੇ ਨਾਲ ਸੇਵਾ ਹੀ ਨਹੀਂ ਕਰਾਉਂਦੇ, ਸਾਨੂੰ ਗਾਈਡ ਵੀ ਕਰਦੇ ਨੇ, ਸਾਨੂੰ ਸਮਝਾਉਂਦੇ ਵੀ ਨੇ। ਸਾਡੇ ਵਿੱਚ ਇੱਥੇ ਕੋਈ ਗਲਤੀ, ਕੋਈ ਕਮੀ ਹੁੰਦੀ ਉਹ ਵੀ ਦੱਸਦੇ ਨੇ। ਤੇ ਇਦਾਂ ਹੀ ਹੁਣ ਇਸ਼ਿਤਾ ਭਾਣਜੀ ਵੀ ਸਾਡੀ ਬਹੁਤ ਠੀਕ ਹੋ ਗਈ, ਪਹਿਲਾਂ ਤੇ ਚੁੱਪ ਰਹਿੰਦੀ ਸੀ, ਹੁਣ ਅੱਜ ਇਹਦਾ ਪਹਿਲਾ ਬਰਥਡੇ ਆ supneya da ghar ਦੇ ਵਿੱਚ, ਤੇ ਜਿਹੜਾ ਇਹ ਸਾਡੇ ਨਾਲ ਮਨਾ ਰਹੀ ਆ। ਹਨਾ ਇਸ਼ਿਤਾ, ਖੁਸ਼ ਆ ਤੂੰ? ਚਲੋ ਫਿਰ ਹੈਪੀ ਬਰਥਡੇ ਫਿਰ ਇੱਕ ਵਾਰੀ ਕਰਦੀ ਆ। Happy birthday to you, happy, ਬੋਲ ਕੇ ਬੋਲ ਕੇ, happy birthday to you, ਇਹ ਸਾਡੇ ਲਈ ਇੱਕ ਵੱਡੀ ਗੱਲ ਆ ਜਿਹੜਾ ਇਸ਼ਿਤਾ ਭੈਣ ਇੰਨੀ ਗੱਲ ਸਮਝ ਰਹੀ ਆ, ਮੰਨ ਰਹੀ ਆ, ਕਰ ਰਹੀ ਆ, ਹਨਾ।
Happy ਇੱਕ ਇੱਥੇ ਬੱਚਿਆਂ ਵਾਸਤੇ ਤੇ ਲੇਡੀਜ਼ ਵਾਸਤੇ ਇੱਕ ਟੀਵੀ ਉਹ ਮੇਰੀ ਤਰਫੋਂ ਲਗਵਾਇਆ ਜਾਵੇ।
ਠੀਕ ਆ, ਲਵਾ ਦਾਂਗੇ।
LCD LED ਜਿੰਨੀ ਵੀ ਜਿਹੜਾ ਵੀ ਖਰਚਾ ਹੋਏਗਾ ਨਾ, ਉਹ ਵੀ ਮੈਂ ਦੇਣਾ।
ਚਲੋ ਠੀਕ, LCD ਲਵਾ ਦਾਂਗੇ।
ਇੱਕ ਹੋਰ ਹੈਗਾ, ਮੈਂ ਪ੍ਰੋਮਿਸ ਕਰਦੀ ਹਾਂ ਤੁਹਾਨੂੰ, ਤੁਸੀਂ ਮੇਰੀ ਇੰਨਾ ਕੀਤੀ ਹੈ, ਮੈਂ ਬੜੀ ਖੁਸ਼ ਹੁੰਦੀ ਹਾਂ ਅੱਜ।
ਜੀ।
ਪਹਿਲੇ ਮੈਨੂੰ ਥੋੜ੍ਹਾ ਜਿਹਾ ਲੱਗਦਾ ਸੀ, ਲੇਕਿਨ ਹੁਣ ਮੈਂ ਬੜੀ ਖੁਸ਼ ਹੁੰਦੀ ਹਾਂ ਬਈ ਅਸੀਂ ਚਾਹੁੰਦੇ ਹਾਂ ਤੁਸੀਂ ਜਦੋਂ ਛੱਡ ਕੇ ਆਓਗੇ ਨਾ, ਮੈਨੂੰ ਪਤਾ ਤੁਸੀਂ ਸੇਵਾ ਕਰੋਗੇ, ਹੋਰ ਕੋਈ ਨਹੀਂ ਹੈਗਾ।
ਜੀ
ਮੈਂ ਦੇਖ ਚੁੱਕੀ, ਇੰਨਾ ਟਾਈਮ ਹੋ ਗਿਆ, ਸ਼ੇਖਰ ਨੇ ਫਸਾਉਣ ਦਾ ਕੰਮ ਕੀਤਾ ਸੀ, ਤੁਹਾਨੂੰ ਵੀ ਪਤਾ।
ਬਿਲਕੁਲ,
ਨਹੀਂ ਤਾਂ ਤੁਸੀਂ ਠੀਕ ਕਹਿ, ਜਦੋਂ ਕਹਿ ਤਾਂ ਠੀਕ ਹੋ ਗਿਆ, ਉਸ ਟਾਈਮ ਮੈਨੂੰ ਲੈ ਜਾਣਾ ਚਾਹੀਦਾ ਸੀ। ਅਗਰ ਮੰਨ ਲਓ ਤੁਸੀਂ ਮੇਰੀ ਸਹਾਇਤਾ ਕਰਨਾ ਚਾਹੁੰਦੇ, ਉਹਨਾਂ ਨੂੰ ਲੈ ਕੇ ਜਾਣਾ ਚਾਹੀਦਾ ਸੀ ਨਾ, ਨਹੀਂ ਲੈਣ ਕੇ ਆਏ। ਤੁਸੀਂ ਸਹਾਇਤਾ ਕਰਨੀ ਹੈ, ਤੁਸੀਂ ਮਦਦ ਕਰਿਓ, ਤੁਸੀਂ ਮੇਰੇ ਵੀਰ ਹੋ, ਮੰਮੀ ਤੁਹਾਡੀ ਮੇਰੀ ਮੰਮੀ ਹੈਗੀ ਹੈ।
ਅਸੀਂ ਪੂਰੀ ਮਦਦ ਕਰਾਂਗੇ।
ਮੈਨੂੰ ਮਤਲਬ ਇੱਕ ਮਿੰਟ ਮਿਲ ਗਿਆ।
Thank you ਭੈਣ।
ਮੈਂ ਪ੍ਰੋਮਿਸ ਕਰਦੀ ਹਾਂ, ਇੱਕ ਮਹੀਨੇ ਮੈਂ ਇੱਥੇ ਆਪ ਰਹਿ ਕੇ ਸੇਵਾ ਕਰਕੇ ਜਾਇਆ ਕਰਾਂਗੀ। ਜਦੋਂ ਦੀ ਮੈਰਿਜ ਹੋ ਗਈ ਨਾ, ਮੈਂ ਪੂਰੀ ਤਰ੍ਹਾਂ ਦੇ ਉੱਧਰ ਵੀ ਕਰਾਂਗੀ ਸੇਵਾ, ਇੱਧਰ ਵੀ ਜੁੜੀ ਰਹਾਂਗੀ।
Thank you,
promise ਕਰਦੀ ਹਾਂ, ਇੱਕ ਮਹੀਨਾ ਤਾਂ ਮੈਂ ਪੱਕਾ ਹੀ ਲਾਇਆ ਕਰੂੰਗੀ ਇੱਧਰ।
thank you ਭੈਣ, thank
ਉੱਥੇ ਦੀ ਸੇਵਾ ਕਰਵਾਉਣ 'ਚ ਤੁਸੀਂ ਹੈਲਪ ਕਰੋ ਸਾਡੀ ਮੈਡੀਟੇਸ਼ਨ ਆਸ਼ਰਮ।
you. ਪੂਰੀ ਪੂਰੀ ਕੋਸ਼ਿਸ਼ ਕਰਾਂਗੇ, ਪੂਰੀ ਕੋਸ਼ਿਸ਼ ਕਰਾਂਗੇ।
ਹਾਂ, ਕਿਉਂਕਿ ਇਹ ਮਿਲ ਕੇ ਹੀ ਚੱਲਦਾ ਇਹ ਪਰਿਵਾਰ।
Thank, ਬਿਲਕੁਲ ਕਰਾਂਗੇ।
ਤੁਸੀਂ ਵੀ ਟੈਂਟਾਂ ਤੋਂ ਸ਼ੁਰੂ ਕੀਤਾ ਸੀ। ਇਹ ਅੱਜ ਮੈਨੂੰ ਇਹਦਾ ਦਿਲ ਇਹਨੂੰ, ਹਾਂ, ਫਿਰ ਕੀ ਫਰਕ ਪੈਂਦਾ, ਰੱਬ ਨੇ ਕਰਨਾ।
ਤੁਸੀਂ ਵੀ ਟੈਂਟਾਂ ਤੋਂ ਸ਼ੁਰੂ ਕਰਿਆ ਉੱਥੇ। ਆ ਲੈ ਇਸ਼ਿਤਾ ਫੜ ਲੈ, ਫੜੋ ਮੋਨਿਕਾ ਭੈਣੇ, ਬੱਚੇ ਫੜੋ, ਕੇਕ ਕਟਾਓ।
ਹਾਂਜੀ
ਇਸ਼ਿਤਾ ਹੈਪੀ ਬਰਥਡੇ। ਮੋਨਿਕਾ ਭੈਣੇ ਪਾਓ ਹੱਥ। Happy birthday to you. ਤਾੜੀਆਂ। ਅੱਜ ਇਸ਼ਿਤਾ ਤੇ ਮੋਨਿਕਾ ਭੈਣ ਦੇ ਜਨਮ ਦਿਨ ਤੇ ਸਾਡੇ ਭਾਜੀ ਵੀ ਆਏ ਹੋਏ ਨੇ, ਹਰਵੰਸ ਸਿੰਘ ਜੀ ਬਰਨਾਲੇ ਤੋਂ ਜੀ, ਤੇ ਭੈਣ ਵੀ ਸਾਡੇ ਰਾਣੀ ਭੈਣ ਜੀ ਹੁਣੀ ਆਏ ਹੋਏ ਨੇ।
ਹਾਂਜੀ।
ਤੇ ਅੱਜ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ, ਪਹਿਲਾਂ ਦੀਦੀ ਆ ਫੜਾਓ ਤੁਸੀਂ, ਮੋਨਿਕਾ ਭੈਣੇ ਖਵਾਓ ਇਹਨੂੰ, ਤੇ ਤੂੰ ਆਪਣੀ ਮੰਮੀ ਨੂੰ ਖਵਾ। ਇਸ਼ਿਤਾ ਫੜ, ਮੰਮਾ ਨੂੰ ਖਵਾ ਦੇ। ਕਲੈਪਿੰਗ।
ਆ ਮੇਰੇ ਵੀਰ ਨੂੰ ਜਿੰਦਾ ਰਵੇ ਵੀਰ ਮੇਰਾ, ਦੂਜਿਆਂ ਦੀ ਹੈਲਪ ਕਰਦਾ ਰਹੇ, ਸਾਰੀ ਉਮਰ ਤੁਹਾਡਾ ਨਾਮ ਰਵੇ,
ਬਹੁਤ thank you ਭੈਣੇ। Thank you ਭੈਣੇ, thank you ਭੈਣ ਜੀ,
ਵੱਧਦਾ ਰਵੇ ਵਧੀਆ।
Thank you. Waheguru ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ।
ਹਾਂਜੀ।